ਕਿ AUSTRALIA ਛੇਤੀ ਛੇਤੀ ਪੀਆਰ ਨਹੀਂ ਦਿੰਦਾ, ਲੋਕ ਉੱਥੇ ਪੰਜ ਸਾਲ ਦਸ ਸਾਲ ਹਾਰਡ ਵਰਕ ਕਰਦੇ ਆ।
ਰੀਸੈਂਟਲੀ ਮੈਂ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੇ ਬੱਚੇ ਭੇਜੇ ਆ ਦੋ ਤਿੰਨ, ਉਹ ਈਵਨ ਕਿ ਕੁਝ ਬੱਚੇ ਤੀਜੇ ਚੌਥੇ ਸਾਲ ਪੀਆਰ ਹੋ ਗਏ AUSTRALIA ਦੇ ਵਿੱਚ।
ਅੱਛਾ ਜੀ, ਮਤਲਬ ਇੰਨੀ ਜਲਦੀ ਪੀਆਰ ਹੋ ਸਕਦਾ ਜੇ
ਹਾਂਜੀ, ਬਿਲਕੁਲ ਜੀ। ਜਿਵੇਂ ਲਾਈਕ ਨਰਸਿੰਗ ਆ ਜਾਂ ਇੰਜੀਨੀਅਰਿੰਗ ਵਾਲੇ ਕੋਰਸਸ ਆ ਜਿਹੜੇ, ਉਹਨਾਂ ਦੇ ਚ ਕੰਸਟਰਕਸ਼ਨ ਦੇ ਕੋਰਸਸ ਆ, ਉਹਨਾਂ 'ਚ ਬਹੁਤ ਈਜ਼ੀਲੀ ਪੀਆਰ। ਤਾਂ ਹਰ ਚੀਜ਼ ਦੇ ਮੁਕਾਬਲੇ AUSTRALIA best ਆ, ਚਾਹੇ ਉਹ ਵੇਜਸ ਰੇਟਸ ਨੂੰ ਲੈ ਕੇ ਗੱਲ ਕਰ ਲਈਏ, ਚਾਹੇ ਸਟੱਡੀ ਆਪਸ਼ਨਸ ਨੂੰ ਲੈ ਕੇ ਗੱਲ ਕਰ ਲਈਏ, ਚਾਹੇ ਆਪਾਂ ਕੁਆਲਿਟੀ ਐਜੂਕੇਸ਼ਨ ਦੀ ਗੱਲ ਕਰ ਲਈਏ, ਚਾਹੇ ਆਪਾਂ ਉੱਥੇ ਕ੍ਰਾਈਮ ਰੇਸ਼ੋ ਦੀ ਗੱਲ ਕਰ ਲਈਏ ਜਾਂ ਡਰੱਗ ਨੂੰ ਲੈ ਕੇ ਗੱਲ ਕਰ ਲਈਏ, ਤਾਂ AUSTRALIA is the best.
Fund show ਕਰਨ ਦੀ ਉਹ ਬਹੁਤ ਹੁੰਦੀ ਹੈ, ਰਿਕੁਆਇਰਮੈਂਟ ਕੀ ਹੈ ਕੈ- AUSTRALIA ਦੀ?
AUSTRALIA ਦੇ ਵਿੱਚ ਕੋਰਸਸ ਦੀ ਟਿਊਸ਼ਨ ਫੀਸ ਕੀ ਆ, ਉਹਦੇ ਅਕੋਰਡਿੰਗ ਫੰਡ ਬਣ ਜਾਂਦੇ। ਜੇ ਆਪਾਂ ਕਾਲਜ ਦੀ ਗੱਲ ਕਰੀਏ, ਮੇਨ ਐਪਲੀਕੈਂਟ ਆ ਲਾਈਕ ਵਾਈਫ ਆ ਤਾਂ ਉਹਨਾਂ ਦੀ ਗਏ ਹੋਏ ਆ ਜਿਹੜੇ, ਉਹਨਾਂ ਨੇ ਉਸ ਟਾਈਮ ਤੇ ਸਪੋਰਟਿੰਗ ਐਵੀਡੈਂਸ ਕੀ ਲਾਏ ਸੀ ਫਾਈਨੈਂਸ਼ੀਅਲਸ।
ਜੀ ਜੀ
ਉਸ ਤੋਂ ਬਾਅਦ ਵਿੱਚ ਡਿਪੈਂਡੈਂਟ ਵੀਜ਼ਾ ਜਦੋਂ ਉਹ ਅਪਲਾਈ ਕਰ ਰਹੇ ਆ ਤਾਂ ਉਦੋਂ ਫਾਈਨੈਂਸ਼ੀਅਲਸ ਕੀ ਲਗਾ ਰਹੇ ਆ, ਔਰ ਉਸ ਤੋਂ ਬਾਅਦ ਵਿੱਚ ਉੱਥੇ ਜਿਹੜਾ ਕੋਰਸ ਆ, ਬੱਚਾ ਜਿਹੜਾ ਇੱਥੋਂ ਕੋਰਸ ਲੈ ਕੇ ਗਿਆ, ਕੀ ਉਹੀ ਕੰਟੀਨਿਊ ਕਰ ਰਿਹਾ ਜਾਂ ਉਹਨੇ ਡ੍ਰੌਪ ਆਊਟ ਕਰ ਚੁੱਕਾ।
ਜੀ ਜੀ। ਤੇ ਇਹਦੇ ਵਿੱਚ ਸਰ ਕੋਈ ਏਜ ਲਿਮਿਟ ਹੈ?
ਨਹੀਂ, ਇਹਦੇ ਵਿੱਚ ਰਿਸਰਚ ਪ੍ਰੋਗਰਾਮ 'ਚ ਕੋਈ ਏਜ ਲਿਮਿਟ ਨਹੀਂ ਹੁੰਦੀ ਜੀ।
ਫੋਰ ਐਗਜ਼ਾਮਪਲ ਕੋਈ?
ਬੱਚੇ ਕੋਲੇ ਐਵੀਡੈਂਸ ਹੋਣੇ ਚਾਹੀਦੇ ਆ ਅਕੈਡਮਿਕਸ ਹਿਸਟਰੀ ਤੋਂ ਬਾਅਦ ਵਿੱਚ ਕੀ ਉਹਨੇ ਕੀਤਾ। ਉਹਨਾਂ ਨੇ ਪੈਂਤੀ ਚਾਲੀ ਸਾਲ ਤੋਂ ਅਬਵ ਦੇ ਸਟੂਡੈਂਟਸ ਹੀ ਆ ਉਸ ਕੁਛ ਯੂਨੀਵਰਸਿਟੀ ਦੇ ਵਿੱਚ ਜਿਹੜੇ ਰਿਸਰਚ ਪ੍ਰੋਗਰਾਮ ਜਾਂ ਗ੍ਰੈਜੂਏਟ ਹੋਣ ਲਈ ਜਾਂਦੇ ਆ।
ਠੀਕ ਹੈ।
ਲਾਈਕ ਬਹੁਤ ਸਾਰੇ ਬਿਜ਼ਨਸਮੈਨ ਹੁੰਦੇ ਆ ਬਹੁਤ ਕੰਟਰੀਆਂ ਤੋਂ। ਇੱਕ ਵਾਰ ਬਟ ਸਾਡੇ ਨਾਲ ਫਾਈਲ ਆਪਣੀ ਜ਼ਰੂਰ ਕੰਸਲਟ ਕਰੋ, ਕਿਉਂਕਿ ਮੈਨੂੰ ਆਪਣੇ ਆਪ ਤੇ ਕੌਨਫੀਡੈਂਸ ਇਹ ਹੈ ਕਿ ਜਿਹੜੀ ਫਾਈਲ ਅਸੀਂ AUSTRALIA ਦੀ ਜਿੰਨੇ ਵਧੀਆ ਤਰੀਕੇ ਨਾਲ ਅਸੀਂ ਕਰ ਸਕਦੇ ਹਾਂ, ਇੰਨੇ ਵਧੀਆ ਤਰੀਕੇ ਨਾਲ ਕੋਈ ਨਹੀਂ ਕਰ ਸਕਦਾ ਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Lakhwinder Sra ਤੇ ਅੱਜ ਦੀ ਜਿਹੜੀ ਆਪਣੀ ਗੱਲਬਾਤ ਹੋਣੀ ਆ ਉਹ AUSTRALIA ਦੇ ਸਟੱਡੀ ਵੀਜ਼ਾ ਨੂੰ ਲੈ ਕੇ ਜਾਂ AUSTRALIA ਦੇ ਟੂਰਿਸਟ ਵੀਜ਼ਾ ਨੂੰ ਲੈ ਕੇ ਜਾਂ AUSTRALIA ਦੀ ਪੀਆਰ ਨੂੰ ਲੈ ਕੇ ਹੋਊਗੀ। ਤੇ ਇਸ ਦੇ ਲਈ ਅੱਜ ਆਪਾਂ ਪਹੁੰਚੇ ਹਾਂ AUSTRALIA ਦੇ ਐਕਸਪਰਟ ਕੋਲੇ, Puri immigration services Moga ਦੇ ਵਿੱਚ ਇਸ ਵਕਤ ਆਪਾਂ ਬੈਠੇ ਹਾਂ। ਸੋ ਜਗਦੀਪ ਪੁਰੀ ਜੀ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਪੁਰੀ ਸਾਹਿਬ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਸਰ?
ਸਤਿ ਸ਼੍ਰੀ ਅਕਾਲ ਜੀ, ਹੋਰ ਆਲ ਗੁੱਡ ਜੀ, ਵਧੀਆ ਜੀ, ਠੀਕ ਹੈ।
ਸਰ, ਮੈਂ ਜਿਵੇਂ ਜ਼ਿਕਰ ਕੀਤਾ ਹੈ ਕਿ ਤੁਸੀਂ ਐਕਸਪਰਟ ਹੋ AUSTRALIA visa ਦੇ, ਤੁਸੀਂ AUSTRALIA ਦੇ ਐਕਸਪਰਟ ਹੋ, it means ਕਿ ਤੁਸੀਂ ਹੋਰ ਕਿਸੇ ਕੰਟਰੀ ਦਾ ਵੀਜ਼ਾ ਨਹੀਂ,
ਜੀ ਜੀ। ਨਹੀਂ ਜੀ, ਹੋਰ ਕੋਈ ਕੰਟਰੀ ਨਹੀਂ ਡੀਲ ਕਰਦੇ ਅਸੀਂ, ਇਕੱਲਾ AUSTRALIA ਹੀ ਆ। ਬਾਈ ਸਾਲ ਤੋਂ ਅਸੀਂ ਬੀ ਟੂ ਬੀ ਕਰ ਰਹੇ ਸੀ ਪਹਿਲਾਂ, ਹੁਣ ਅਸੀਂ ਬੀ ਟੂ ਸੀ ਮਤਲਬ ਕਲਾਇੰਟ ਵੀ ਡੀਲ ਕਰਨਾ ਸਟਾਰਟ ਕਰ ਦਿੱਤਾ ਵਾ।
ਮਤਲਬ ਜੇ ਮੈਂ ਇੱਕ ਪੰਜਾਬੀ ਭਾਸ਼ਾ ਦੇ ਵਿੱਚ ਕਹਾਂ ਤਾਂ ਸ਼ਾਇਦ ਜਿਹੜੇ ਵੀ ਲੋਕ ਵੀਜ਼ਾ ਲਵਾਉਂਦੇ ਸੀ AUSTRALIA ਦੇ, ਚਾਹੇ ਕਿਸੇ ਵੀ ਏਜੰਟ ਕੋਲੇ ਲਗਵਾਉਂਦੇ ਹੋਣ, ਤਾਂ ਉਹਨਾਂ ਦੇ ਵਿੱਚੋਂ ਬਹੁਤਿਆਂ ਦੇ ਵੀਜ਼ੇ ਤੁਹਾਡੇ ਕੋਲੇ ਲੱਗ ਕੇ ਜਾਂਦੇ ਹੋਣ,
ਪੰਜਾਹ ਸੱਤਰ ਪਰਸੈਂਟ ਫਾਈਲ ਸਾਡੇ ਕੋਲੇ ਘੁੰਮ ਘੁਮਾ ਕੇ ਆਉਂਦੀ ਸੀ ਜੀ।
ਵੀ ਜਿਹੜਾ ਵੀਜ਼ਾ ਲੱਗ ਕੇ ਜਾਂਦਾ ਸੀ ਤੁਹਾਡੇ ਰਾਹੀਂ ਜਾਂਦਾ ਸੀਗਾ।
ਹਾਂਜੀ, ਬਿਲਕੁਲ ਬਿਲਕੁਲ
ਤੇ ਹੁਣ ਤੁਸੀਂ ਜਿਹੜੀਆਂ ਆਪਣੀਆਂ ਸੇਵਾਵਾਂ ਉਹ ਸਿੱਧੇ ਵੀ ਗਾਹਕਾਂ ਨੂੰ ਦੇਣੀਆਂ ਸ਼ੁਰੂ ਕਰ ਰਹੇ ਹੋ।
ਬਿਲਕੁਲ। ਹੁਣ ਅਸੀਂ ਸਿੱਧੀਆਂ ਸੇਵਾਵਾਂ ਪ੍ਰਦਾਨ ਕਰਨੀਆਂ ਸ਼ੁਰੂ ਕਰ ਦਿੱਤੀਆਂ ਜੀ ਬੀ ਟੂ ਸੀ ਦੇ ਵਿੱਚ, ਡਾਇਰੈਕਟ ਕਲਾਇੰਟ ਨੂੰ।
ਜੀ। ਇਸ ਤੋਂ ਪਹਿਲਾਂ ਕਿ ਆਪਾਂ ਵੀਜ਼ਿਆਂ ਬਾਰੇ ਗੱਲਬਾਤ ਕਰੀਏ ਸਰ, ਪਹਿਲਾਂ ਮੈਂ AUSTRALIA ਦੇ ਭਵਿੱਖ ਦੀ ਗੱਲ ਕਰਨਾ ਚਾਹੂੰਗਾ। AUSTRALIA ਨੂੰ ਲੈ ਕੇ ਬਹੁਤ ਜ਼ਿਆਦਾ ਮਿੱਥ ਹੈ ਲੋਕਾਂ ਦੇ ਵਿੱਚ ਕਿ AUSTRALIA ਛੇਤੀ ਛੇਤੀ ਪੀਆਰ ਨਹੀਂ ਦਿੰਦਾ, ਲੋਕ ਉੱਥੇ ਪੰਜ ਸਾਲ ਦਸ ਸਾਲ ਹਾਰਡ ਵਰਕ ਕਰਦੇ ਆ, ਉੱਥੇ ਪੀਆਰ ਨਹੀਂ ਮਿਲਦੀ ਜਾਂ ਪਿੱਛੋਂ ਫੈਮਿਲੀ ਨੂੰ ਲਿਜਾਣਾ ਬਹੁਤ ਮੁਸ਼ਕਿਲ ਹੈ, ਡਿਪੈਂਡੈਂਟ ਵੀਜ਼ਾ ਨਹੀਂ ਮਿਲਦਾ। ਇਹ ਸਰ ਕੀ ਸੱਚਾਈ ਹੈ ਇਸ ਚੀਜ਼ ਦੀ?
ਨਹੀਂ ਦੇਖੋ, ਇਦਾਂ ਦਾ ਕੁਝ ਨਹੀਂ ਹੈਗਾ ਗਾ। ਜਿੰਨੇ ਵੀ ਸਾਡੇ ਬੱਚੇ ਗਏ ਹੋਏ ਆ, ਜਿਹੜੇ ਸਾਡੇ ਤੋਂ ਡਾਇਰੈਕਟ ਗਏ ਆ, ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡ ਕਰਕੇ ਭੇਜਦੇ ਆ।
ਜੀ
ਆਪਣੇ ਰੀਜ਼ਨ ਦੀ ਪ੍ਰੋਬਲਮ ਇਹ ਹੈਗੀ ਆ ਕਿ ਆਪਣੇ ਬੱਚੇ ਨਾ ਜਾ ਕੇ ਉੱਥੇ ਕੋਰਸ ਕੰਪਲੀਟ ਨਹੀਂ ਕਰਦੇ। ਮੇਜਰ ਪ੍ਰੋਬਲਮ ਆ ਜਿਹੜੀ।
ਵਿਚਾਲੋਂ ਛੱਡ ਦਿੰਦੇ ਸਰ?
ਜਾਂਦੇ ਸਾਰ ਹੀ ਉਹ ਜਿਹੜਾ ਕੋਰਸ ਲੈ ਕੇ ਭੇਜਿਆ ਹੁੰਦਾ ਵਾ, ਉਹਨਾਂ ਨੂੰ ਲੱਗਦਾ ਵਾ ਵੀ ਇਹ ਸਾਡੇ ਲਈ ਸੁਟੇਬਲ ਨਹੀਂ ਹੈ। That's why ਉਹ ਜਾ ਕੇ ਕਾਲਜ ਦੇ ਵਿੱਚ ਐਂਟਰ ਕਰ ਜਾਂਦੇ ਆ ਬੈਚਲਰ ਜਾਂ ਮਾਸਟਰ ਡਿਗਰੀ ਨੂੰ ਡ੍ਰੌਪ ਕਰਕੇ।
ਜੀ।
ਔਰ ਉਸ ਤੋਂ ਬਾਅਦ ਚ ਕਾਲਜ ਵਾਲੇ ਜਿਹੜੇ ਵੋਕੇਸ਼ਨਲ ਕੋਰਸਸ ਹੁੰਦੇ ਆ, ਉਹ ਜ਼ਿਆਦਾਤਰ ਪੀਆਰ ਲਿਸਟ 'ਚ ਨਹੀਂ ਹੈਗੇਗੇ।
ਜੀ।
ਉਹ ਇੱਦਾਂ ਇੱਦਾਂ ਕਰਦੇ ਕਰਦੇ ਤੋਂ ਪੈਸਾ ਬਹੁਤ ਖਰਾਬ ਕਰ ਲੈਂਦੇ ਆ।
ਜੀ।
ਬਟ ਉਹ ਜੇ ਉਹ ਕਿਤੇ ਸਾਡੇ ਭੇਜ ਜਿਹੜੇ ਕੋਰਸਸ ਦੇ ਵਿੱਚ ਅਸੀਂ ਐਡਮਿਸ਼ਨ ਲੈ ਕੇ ਦਿੰਨੇ ਆ, ਉਹ ਕੋਰਸ ਕੰਪਲੀਟ ਕਰ ਲੈਣ ਔਰ ਉਹਨਾਂ ਨੂੰ ਉਸ ਤੋਂ ਬਾਅਦ ਚ ਪੋਸਟ ਸਟੱਡੀ ਵਰਕ ਪਰਮਿਟ ਲੈ ਕੇ, ਮੈਨੂੰ ਲੱਗਦਾ ਵੀ ਉਹਨਾਂ ਨੂੰ ਜ਼ਿਆਦਾ ਸਟਰਗਲ ਕਰਨ ਦੀ ਜ਼ਰੂਰਤ ਨਹੀਂ ਪਊਗੀ ਕਦੇ ਵੀ।
ਜੀ, ਤਾਂ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜੇ ਤੁਹਾਡੇ ਥਰੂ ਕੋਈ ਵੀ ਬੱਚਾ ਆਸਟ੍ਰੇਲੀਆ ਜਾਂਦਾ ਹੈ ਹਨਾ, ਤਾਂ ਜੇ ਉਹ ਤੁਹਾਡੇ ਮੁਤਾਬਿਕ ਚੱਲਦਾ ਹੈ, ਸਹੀ ਕੋਰਸ ਚੂਜ਼ ਕਰਦਾ ਹੈ ਹਨਾ, ਤਾਂ ਫਿਰ ਉਹਨੂੰ ਪੀਆਰ ਲੈਣ ਦੇ ਵਿੱਚ ਜ਼ਿਆਦਾ ਮੁਸ਼ਕਿਲ ਨਹੀਂ
ਨਹੀਂ ਨਹੀਂ ਆਉਂਦੀ ਜੀ, ਨਹੀਂ ਆਉਂਦੀ। ਹੁਣ ਜਿਹੜੇ ਰੀਸੈਂਟਲੀ ਜਿੰਨੇ ਵੀ ਬੱਚੇ ਪਿਛਲੇ ਦੋ ਤਿੰਨ ਸਾਲ ਤੋਂ ਪਲੱਸ ਟੂ ਜਾਂ ਗ੍ਰੈਜੂਏਟ ਹੋ ਰਹੇ ਨੇ ਜਿਹੜੇ ਇੰਡੀਆ ਦੇ ਵਿੱਚ, ਉਹ ਕਾਫੀ ਅੱਛੀ ਗ੍ਰਾਮਰ ਵਾਲੇ ਆ, ਅੱਛੀ ਇੰਗਲਿਸ਼ ਵਾਲੇ ਬੱਚੇ ਆ ਔਰ ਉਹ ਪੜ੍ਹਨ ਵਾਲੇ ਬੱਚੇ ਆ। ਹੁਣ ਵਾਲੇ ਜਿਹੜੇ ਬੱਚੇ ਜਾ ਰਹੇ ਆ, ਉਹ ਪੜ੍ਹ ਰਹੇ ਆ ਜਾ ਕੇ, ਔਰ ਸਾਡੇ ਕੋਲੇ ਵੀ ਡਿਮਾਂਡ ਆਉਂਦੀ ਵੀ ਅਸੀਂ ਆਹੀ ਕੋਰਸ ਲੈਣਾ, ਆਹੀ ਕੋਰਸ ਲੈਣਾ ਵਾ, ਤਾਂ ਅਸੀਂ ਉਹਨਾਂ ਨੂੰ ਪ੍ਰੋਪਰ ਉਹੀ ਕੋਰਸਸ ਲੈ ਕੇ ਦਿੰਨੇ ਆ ਔਰ ਉਹ ਬੱਚੇ ਪੜ੍ਹ ਵੀ ਰਹੇ ਆ ਔਰ ਪੀਆਰ ਵੀ ਬਹੁਤ ਈਜ਼ੀਲੀ ਹੋ ਰਹੀ ਹੈ। ਐਗਜ਼ਾਮਪਲ, ਮੈਂ ਰੀਸੈਂਟਲੀ ਮੈਂ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੇ ਬੱਚੇ ਭੇਜੇ ਆ ਦੋ ਤਿੰਨ, ਉਹ ਈਵਨ ਕਿ ਕੁਝ ਬੱਚੇ ਤੀਜੇ ਚੌਥੇ ਸਾਲ ਪੀਆਰ ਹੋ ਗਏ ਆਸਟ੍ਰੇਲੀਆ ਦੇ ਵਿੱਚ।
ਅੱਛਾ ਜੀ, ਮਤਲਬ ਇੰਨੀ ਜਲਦੀ ਪੀਆਰ ਹੋ ਸਕਦਾ ਜੇ?
ਹਾਂਜੀ। ਬਿਲਕੁਲ ਜੀ, ਜਿਵੇਂ ਲਾਈਕ ਨਰਸਿੰਗ ਆ ਜਾਂ ਇੰਜੀਨੀਅਰਿੰਗ ਵਾਲੇ ਕੋਰਸਸ ਆ ਜਿਹੜੇ, ਉਹਨਾਂ ਦੇ ਚ ਕੰਸਟਰਕਸ਼ਨ ਦੇ ਕੋਰਸਸ ਆ, ਉਹਨਾਂ 'ਚ ਬਹੁਤ ਈਜ਼ੀਲੀ ਪੀਆਰ ਹੁੰਦੀ ਹੈ ਆਸਟ੍ਰੇਲੀਆ 'ਚ।
ਜੀ, ਤਾਂ ਜੇਕਰ ਸਭ ਤੋਂ ਪਹਿਲਾਂ ਸਰ ਆਪਾਂ ਸਟੂਡੈਂਟ ਵੀਜ਼ਾ ਦੀ ਗੱਲ ਕਰੀਏ ਤਾਂ ਕੈਨੇਡਾ ਦਾ ਵੀ ਸਟੂਡੈਂਟ ਵੀਜ਼ਾ ਮਿਲ ਸਕਦਾ ਬੱਚੇ ਨੂੰ, ਚਲੋ ਪਹਿਲਾਂ ਦੇ ਮੁਕਾਬਲੇ ਟਫ ਹੋ ਗਿਆ। ਜੇ ਬੱਚੇ ਕੋਲ ਦੋ ਆਪਸ਼ਨ ਹੈ, ਕੈਨੇਡਾ ਔਰ ਆਸਟ੍ਰੇਲੀਆ, ਤਾਂ ਤੁਸੀਂ ਕਿਹੜੇ ਦੇ ਵਿੱਚ ਪ੍ਰੈਫਰ ਕਰੋਗੇ?
ਸਰ ਦੇਖੋ, ਅਸੀਂ ਜੇ ਬੱਚਾ ਇੰਨਾ ਪੈਸਾ ਲਗਾ ਕੇ ਜਾ ਰਿਹਾ ਵਾ ਤੇ ਉੱਥੇ ਜਾ ਕੇ ਉਹਨੇ ਪਰੇਸ਼ਾਨ ਹੋਣਾ ਵਾ, ਤੇ ਅਸੀਂ ਇਹ ਰਿਕਮੈਂਡ ਨਹੀਂ ਕਰਾਂਗੇ ਬੱਚਾ ਕੈਨੇਡਾ ਜਾਵੇ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਔਰ ਕੈਨੇਡਾ ਦਾ ਜੇ ਆਪਾਂ ਕੰਪੈਰੀਜ਼ਨ ਕਰ ਲਈਏ ਤਾਂ ਹਰ ਚੀਜ਼ ਦੇ ਮੁਕਾਬਲੇ ਆਸਟ੍ਰੇਲੀਆ ਬੈਸਟ ਆ।
ਜੀ।
ਚਾਹੇ ਉਹ ਵੇਜਸ ਰੇਟਸ ਨੂੰ ਲੈ ਕੇ ਗੱਲ ਕਰ ਲਈਏ, ਚਾਹੇ ਸਟੱਡੀ ਆਪਸ਼ਨਸ ਨੂੰ ਲੈ ਕੇ ਗੱਲ ਕਰ ਲਈਏ, ਚਾਹੇ ਆਪਾਂ ਕੁਆਲਿਟੀ ਐਜੂਕੇਸ਼ਨ ਦੀ ਗੱਲ ਕਰ ਲਈਏ, ਚਾਹੇ ਆਪਾਂ ਉੱਥੇ ਕ੍ਰਾਈਮ ਰੇਸ਼ੋ ਦੀ ਗੱਲ ਕਰ ਲਈਏ ਜਾਂ ਡਰੱਗ ਨੂੰ ਲੈ ਕੇ ਗੱਲ ਕਰ ਲਈਏ, ਤਾਂ ਆਸਟ੍ਰੇਲੀਆ is the best.
ਕੋਈ ਜਿਵੇਂ ਰਿਸੈਸ਼ਨ ਆਪਾਂ ਸੁਣ ਰਹੇ ਹਾਂ, ਯੂਕੇ ਦੇ ਵਿੱਚ ਵੀ ਸੁਣਿਆ ਜਾਂ ਕੈਨੇਡਾ ਦੇ ਵਿੱਚ ਵੀ, ਤਾਂ ਆਸਟ੍ਰੇਲੀਆ ਦੇ ਉੱਤੇ ਕਿੰਨਾ ਕੁ ਇੰਪੈਕਟ ਹੈ ਰਿਸੈਸ਼ਨ ਦਾ?
ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਖਾਸ ਇੰਪੈਕਟ ਹੈਗਾ ਆਸਟ੍ਰੇਲੀਆ ਦੇ ਵਿੱਚ ਸਟੂਡੈਂਟਸ ਦੇ ਉੱਪਰ ਇਸ ਇਹਨਾਂ ਚੀਜ਼ਾਂ ਦਾ।
ਮਤਲਬ ਉੱਥੇ ਕੰਮਕਾਜ ਅੱਜ ਵੀ ਨਾਰਮਲ ਹੈਗਾ, ਮਿਲ ਜਾਂਦਾ, ਵੀ ਕੋਈ ਜ਼ਿਆਦਾ ਦਿੱਕਤ ਬੱਚਿਆਂ ਨੂੰ ਨਹੀਂ ਹੁੰਦੀ ਕੰਮ?
ਬਹੁਤ ਈਜ਼ੀਲੀ ਨਾਰਮਲ ਆ ਜੀ, ਬਿਲਕੁਲ ਬਿਲਕੁਲ। ਨਹੀਂ, ਬਿਲਕੁਲ ਕੋਈ ਪ੍ਰੋਬਲਮ ਨਹੀਂ ਹੈ।
ਤੇ ਸਕਿੱਲ ਦੀ ਜੇ ਗੱਲ ਕਰੀਏ ਆਪਾਂ, ਸਕਿੱਲ ਕਿਹੜੀ ਕਿਹੜੀ ਜ਼ਿਆਦਾ ਉੱਥੇ ਰਿਕੁਆਇਰਡ ਹੈ ਜੇ ਅੱਜ ਆਪਾਂ ਬੱਚੇ ਨੂੰ ਕਹੀਏ ਕੋਈ ਸਟੂਡੈਂਟ ਨਾਲ ਸਕਿੱਲ ਲੈ ਕੇ ਜਾਣਾ ਚਾਹੁੰਦਾ?
ਦੇਖੋ, ਇਸ ਟਾਈਮ ਤੇ ਸਕਿੱਲਸ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਮੋਸਟਲੀ ਆਪਣੀ ਜਿਹੜੀ ਰੀਜਨ ਦੇ ਜਿਹੜੇ ਲੜਕੇ ਆ, ਉਹ ਤਾਂ ਜ਼ਿਆਦਾਤਰ ਡਰਾਈਵਰ ਔਰ ਕੰਸਟਰਕਸ਼ਨ ਲਾਈਨ ਦੇ ਵਿੱਚ ਹੀ ਜ਼ਿਆਦਾਤਰ ਪੈਂਦੇ ਆ, ਔਰ ਇਹ ਦੋਨੇ ਲਾਈਨਸ ਹੀ ਬੈਸਟ ਹੈਗੀਆਂ।
ਜੀ,
ਬਟ ਜਿਹੜਾ ਸਟੂਡੈਂਟ ਦੀ ਆਪਾਂ ਗੱਲ ਕਰੀਏ ਤਾਂ ਨਰਸਿੰਗ, ਇੰਜੀਨੀਅਰਿੰਗ, ਕੰਸਟਰਕਸ਼ਨ, ਇਹ ਫੀਲਡ ਬਹੁਤ ਬੈਸਟ ਆ, ਈਜ਼ੀਲੀ ਪੀਆਰ ਆ ਔਰ ਇਹਨਾਂ 'ਚ ਜੌਬ ਅਵੇਲੇਬਿਲਟੀ ਬਹੁਤ ਜ਼ਿਆਦਾ ਹੈਗੀ ਆ।
ਠੀਕ ਹੈ ਜੀ।
ਹਾਈਲੀ ਡਿਮਾਂਡ ਕੋਰਸਸ ਨੇ ਇਹ।
ਜੀ, ਤਾਂ ਅੱਜ ਜੇ ਆਪਾਂ ਗੱਲ ਕਰੀਏ ਸਰ ਪਲੱਸ ਟੂ ਪਾਸ ਸਟੂਡੈਂਟਸ ਦੀ, ਤਾਂ ਉਹਨਾਂ ਲਈ ਆਸਟ੍ਰੇਲੀਆ ਦੇ ਵਿੱਚ ਕੀ ਕੀ ਆਪਸ਼ਨ ਹੈ ਸਟੂਡੈਂਟ ਵੀਜ਼ਾ ਦੇ ਵਿੱਚ? ਕੀ ਰਿਕੁਆਇਰਮੈਂਟ ਹੈ ਆਈਲੈਟਸ ਦੀ ਜਾਂ ਪੀਟੀਈ ਦੀ, ਕੀ ਥੋੜਾ ਦੱਸੋਗੇ?
ਪਲੱਸ ਟੂ ਵਾਲਾ ਬੱਚਾ ਵੈਸੇ ਤਾਂ ਸਾਢੇ ਪੰਜ ਈਚ ਓਵਰਆਲ ਛੇ ਬੈਂਡ ਨਾਲ ਵੀ ਜਾ ਸਕਦਾ, ਜੇ ਬੱਚੇ ਨੇ ਰੀਸੈਂਟ ਪਲੱਸ ਟੂ ਕੀਤੀ ਹੋਈ ਹੈ ਕਿਸੇ ਵੀ ਸਟਰੀਮ ਦੇ ਵਿੱਚ।
ਜੀ। ਰੀਸੈਂਟ ਮੀਨਸ ਦੋ ਹਜ਼ਾਰ ਚੌਵੀ ਪਾਸ ਆਊਟ?
ਦੋ ਹਜ਼ਾਰ ਚੌਵੀ ਪਾਸ ਆਊਟ ਬੱਚਾ, ਹਾਂਜੀ।
ਜੀ
ਔਰ ਜਿਹੜੇ ਕੁਛ ਸਾਡੇ ਕੋਲੇ ਥੋੜੇ ਦਿਨ ਲਈ ਆਪਸ਼ਨ ਦੋ ਹਜ਼ਾਰ ਤੇਈ ਪਾਸ ਆਊਟ ਦੀ ਵੀ ਹੈਗੀ ਹੈ, ਜੇ ਕੋਈ ਅੱਛਾ ਪ੍ਰੋਫਾਈਲ ਹੈਗਾ ਵਾ, ਲਾਈਕ ਕੋਈ ਆਰਟਸ ਦਾ ਜਾਂ ਮੈਡੀਕਲ, ਨਾਨ ਮੈਡੀਕਲ ਵਾਲਾ ਬੱਚਾ ਹੈ, ਤਾਂ ਉਹ ਵੀ ਬੱਚਾ ਥੋੜੇ ਦਿਨ ਲਈ ਆਪਸ਼ਨ ਅਵੇਲੇਬਲ ਹੈ ਸਾਡੇ ਕੋਲ ਦੋ ਹਜ਼ਾਰ ਤੇਈ ਲਈ ਵੀ। ਬਟ ਅੱਗੇ ਜਿਹੜਾ ਜੁਲਾਈ ਇਨਟੇਕ ਔਰ ਮੇਜਰ ਸਤੰਬਰ ਇਨਟੇਕ ਆ ਰਹੇ ਆ, ਉਹਦੇ ਵਿੱਚ ਚੌਵੀ ਪਾਸ ਆਊਟ ਹੀ ਬੱਚਾ ਪਊਗਾ।
ਜੀ, ਤਾਂ ਉਹਦੇ ਲਈ ਆਈਲੈਟਸ ਦੀ ਰਿਕੁਆਇਰਮੈਂਟ ਤੁਸੀਂ ਦੱਸੀ ਹੈ ਛੇ।
ਸਾਢੇ ਪੰਜ ਈਚ ਓਵਰਆਲ ਛੇ ਬੈਂਡ, ਚਾਹੇ ਪੀਟੀਈ ਹੈ ਜਾਂ ਆਇਲਸ ਆ, ਦੋਨੋਂ ਹੀ ਐਕਸੈਪਟੇਬਲ ਆ ਆਸਟ੍ਰੇਲੀਆ ਦੇ ਵਿੱਚ।
ਦੋਨੋਂ ਐਕਸੈਪਟੇਬਲ।
ਜੀ।
ਤੇ ਕਿਹੜੇ ਕਿਹੜੇ ਸਟਰੀਮਸ ਦੇ ਵਿੱਚ ਬੱਚਾ ਜਾ ਸਕਦਾ ਅੱਗੇ?
ਦੇਖੋ, ਬੇਸਿਕਲੀ ਤਾਂ ਜਿਹੜਾ ਇੱਥੋਂ ਆਫਸ਼ੋਰ ਤੋਂ ਜਿਹੜਾ ਵੀਜ਼ਾ ਦਾ ਹੁੰਦਾ ਸਿਸਟਮ, ਉਹਦੇ ਵਿੱਚ ਤਾਂ ਸੇਮ ਫੀਲਡ ਦੇ ਵਿੱਚ ਕੋਰਸ ਲੈਣਾ ਪੈਂਦਾ। ਲਾਈਕ ਜੇ ਬੱਚੇ ਨੇ ਮੈਡੀਕਲ ਕੀਤੀ ਹੋਈ ਆ ਤਾਂ ਉਹਦੇ ਲਈ ਨਰਸਿੰਗ, ਬਾਇਓਮੈਡੀਕਲ ਸਾਇੰਸ ਆ, ਅਪਲਾਈਡ ਪਬਲਿਕ ਹੈਲਥ ਆ, ਉਸ ਤੋਂ ਬਿਨਾਂ ਆਪਾਂ ਉਹਨੂੰ ਹਿਊਮਨ ਰਿਸੋਰਸਸ, ਸੋਸ਼ਲ ਵਰਕਰ ਆ, ਹਸਪਿਟੈਲਿਟੀ 'ਚ ਵੀ ਪਾ ਸਕਦੇ ਆ।
ਜੀ ਜੀ ਜੀ
ਔਰ ਜੇ ਬੱਚੇ ਨੇ ਲਾਈਕ ਕਾਮਰਸ ਵਾਲਾ ਵਾ ਤਾਂ ਉਹਨੂੰ accounting, professional accounting, business management, ਜਾਂ ਫਿਰ ਉਸ ਤੋਂ ਬਾਅਦ ਨਾਨ ਮੈਡੀਕਲ ਬੱਚੇ ਲਈ ਲਾਈਕ ਸਾਈਬਰ ਸਿਕਿਉਰਿਟੀ ਆ, I T ਆ, ਸੌਫਟਵੇਅਰ ਡਿਵੈਲਪਮੈਂਟ ਆ। ਜਿਵੇਂ ਕਿ ਇਸ ਟਾਈਮ ਟੈਕਨੋਲੋਜੀ ਦਾ ਜ਼ਿਆਦਾ ਵੱਧ ਰਿਹਾ ਵਾ ਸਿਸਟਮ, ਹਰ ਫੀਲਡ ਦੇ ਵਿੱਚ ਟੈਕਨੋਲੋਜੀ ਆ, I T ਆ ਰਹੀ ਆ, ਤਾਂ ਉਹਦੇ ਅਕੋਰਡਿੰਗ ਬੱਚਿਆਂ ਨੂੰ ਇਹ ਵੀ ਕੋਰਸਸ ਬੈਸਟ ਨੇ ਜਿਹੜੇ I T ਜਾਂ ਸਾਈਬਰ ਸਿਕਿਉਰਿਟੀ ਦੇ।
ਜੀ। ਤੇ ਸਰ ਜਿਹੜੀ ਬੈਚਲਰ ਡਿਗਰੀ ਹੈ, ਤਿੰਨ ਸਾਲ ਦੀ ਬੈਚਲਰ ਡਿਗਰੀ, ਤੇ ਫਸਟ ਈਅਰ ਦੀ ਕਿੰਨੀ ਕੁ ਫੀਸ ਉਹਦੀ ਭਰਨੀ ਪੈਂਦੀ ਹੈ ਸਰ?
ਤਿੰਨ ਸਾਲ ਦੀ ਬੈਚਲਰ ਡਿਗਰੀ ਹੈ। ਅਪਰੋਕਸੀਮੇਟਲੀ ਫੀਸ ਜਿਹੜੀ ਹੈਗੀ ਹੈ ਡਿਪੈਂਡ ਔਨ ਕਾਲਜ ਯੂਨੀਵਰਸਿਟੀ ਆ, ਕਿੱਦਾਂ ਦਾ ਆਪਾਂ ਕਾਲਜ ਯੂਨੀਵਰਸਿਟੀ ਚੂਜ਼ ਕਰ ਰਹੇ ਹਾਂ।
ਜੀ।
ਤਿੰਨ ਤਰ੍ਹਾਂ ਦੇ ਕਾਲਜ ਯੂਨੀਵਰਸਿਟੀਜ਼ ਹੁੰਦੇ ਆ ਹਾਇਰ ਐਜੂਕੇਸ਼ਨ ਦੇ ਵਿੱਚ।
ਜੀ।
ਸਭ ਤੋਂ ਪਹਿਲਾਂ ਗਰੁੱਪ ਏਟ ਯੂਨੀਵਰਸਿਟੀਜ਼ ਆ ਜਾਂਦੀਆਂ ਵਾ, ਜਿਹੜੀਆਂ ਸਭ ਤੋਂ ਟੌਪ ਦੀਆਂ ਯੂਨੀਵਰਸਿਟੀਜ਼ ਨੇ ਆਸਟ੍ਰੇਲੀਆ ਦੀਆਂ।
ਜੀ ਜੀ।
ਉਸ ਤੋਂ ਬਾਅਦ ਵਿੱਚ ਲੈਵਲ ਵਨ ਔਰ ਲੈਵਲ ਟੂ ਯੂਨੀਵਰਸਿਟੀਜ਼ ਆ ਜਾਂਦੀਆਂ, ਇਹ ਸਾਰੀਆਂ ਸਰਕਾਰੀ ਯੂਨੀਵਰਸਿਟੀਜ਼ ਨੇ, ਪਬਲਿਕ ਯੂਨੀਵਰਸਿਟੀਜ਼ ਨੇ।
ਜੀ। ਜੀ।
ਉਸ ਤੋਂ ਬਾਅਦ ਵਿੱਚ ਕਾਲਜ ਆ ਜਾਂਦੇ ਹਾਇਰ ਐਜੂਕੇਸ਼ਨ ਦੇ, ਜਿਨ੍ਹਾਂ ਕੋਲੇ ਬੈਚਲਰ ਔਰ ਮਾਸਟਰ ਡਿਗਰੀ ਦੇ ਕੋਰਸਸ ਅਵੇਲੇਬਲ ਨੇ।
ਜੀ ਜੀ। ਤਾਂ ਸਰ ਜਿਹੜੀ ਫੀਸ ਹੁੰਦੀ ਹੈ ਇਹ ਆਸਟ੍ਰੇਲੀਆ ਦੇ ਵਿੱਚ ਕੈਨੇਡਾ ਸਟੂਡੈਂਟ ਵੀਜ਼ਾ ਦੀ, ਤਾਂ ਉਹ ਆਫਟਰ ਵੀਜ਼ਾ ਹੁੰਦੀ ਹੈ ਸਰ ਜਾਂ ਪਹਿਲਾਂ ਦੇਣੀ ਪੈਂਦੀ?
ਨਹੀਂ, ਆਸਟ੍ਰੇਲੀਆ ਦੀ ਫੀਸ ਕੋਈ ਵੀ ਆਫਟਰ ਵੀਜ਼ਾ ਨਹੀਂ ਹੁੰਦੀ ਜੀ।
ਜੀ
ਬਟ ਇਹ ਹੈ ਕਿ ਇਨਵੈਸਟਮੈਂਟ ਹੁੰਦੀ ਹੈ ਜੀ ਇਹ, ਲਾਈਕ ਜਿਵੇਂ ਕੋਈ ਵੀ ਕੰਸਲਟੈਂਟ ਕੋਈ ਪੈਕੇਜ ਦੇ ਰਿਹਾ ਵਾ ਤਾਂ ਉਹ ਪੇਮੈਂਟ ਜਾਂਦੀ ਤਾਂ ਪਹਿਲਾਂ ਹੀ ਆ।
ਜੀ ਜੀ ਜੀ
ਲਾਈਕ ਕੋਈ ਇਨਵੈਸਟਮੈਂਟ ਇਨਵੈਸਟਰ ਹੁੰਦੇ ਆ, ਨਾਲ ਜੁੜੇ ਹੋਏ ਹੁੰਦੇ ਆ, ਉਹ ਪੇਮੈਂਟ ਆਪਸ਼ਨਸ ਅਡਾਪਟ ਕਰ ਸਕਦੇ ਆ, ਲਾਈਕ ਪੈਕੇਜ ਦੀ ਜਾਂ ਪੰਜਾਹ ਪਰਸੈਂਟ ਪੈਕੇਜ ਜਾਂ ਸਟੈਪ ਬਾਈ ਸਟੈਪ, ਸਾਰੀਆਂ ਆਪਸ਼ਨਸ ਅਵੇਲੇਬਲ ਹੁੰਦੀਆਂ।
ਜੀ ਪੈਕੇਜ ਤੁਹਾਡੇ ਕੋਲ ਅਵੇਲੇਬਲ ਹੁੰਦੇ ਆ ਸਰ?
ਹਾਂਜੀ, ਬਿਲਕੁਲ। ਸਾਡੇ ਨਾਲ ਵੀ ਕੁਝ ਫਾਈਨਾਂਸਰ ਜੁੜੇ ਹੋਏ ਆ ਜਿਹੜੇ ਕਿ ਇਨਵੈਸਟ ਕਰਦੇ ਆ।
ਜੀ।
ਜੇ ਬੱਚਾ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਣਾ ਚਾਹੁੰਦਾ ਵਾ ਤੇ ਉਹ ਵੀ ਦੇ ਸਕਦੇ।
ਤੇ ਅੱਜ ਦੀ ਘੜੀ ਸਰ ਕੀ ਪੈਕੇਜ ਕੋਸਟ ਕਰ ਰਹੇ?
Sir, package cost depend on tuition fees ਆ।
ਓਕੇ।
ਜਿੱਦਾਂ ਦਾ ਜਿੰਨੀ ਟਿਊਸ਼ਨ ਫੀਸ ਆ, ਉਹਦੇ ਅਕੋਰਡਿੰਗ ਹੀ ਪੈਕੇਜ ਬਣਦਾ ਵਾ, ਵੈਰੀ ਕਰਦੇ ਬਿਲਕੁਲ।
ਵੈਰੀ ਕਰਦੀ ਹੈ। ਜੀ, ਤੇ ਇੱਕ ਸਰ ਫੰਡ ਸ਼ੋ ਕਰਨ ਦੀ ਉਹ ਬਹੁਤ ਹੁੰਦੀ ਹੈ ਰਿਕੁਆਇਰਮੈਂਟ, ਕੀ ਹੈ ਕੈ- AUSTRALIA ਦੀ?
AUSTRALIA ਦੇ ਵਿੱਚ ਕੋਰਸਸ ਦੀ ਟਿਊਸ਼ਨ ਫੀਸ ਕੀ ਆ, ਉਹਦੇ ਅਕੋਰਡਿੰਗ ਫੰਡ ਬਣ ਜਾਂਦੇ। ਜੇ ਆਪਾਂ ਕਾਲਜ ਦੀ ਗੱਲ ਕਰੀਏ ਤਾਂ ਬਾਈ ਪੱਚੀ ਲੱਖ ਰੁਪਏ ਦੇ ਫੰਡ ਅਪਰੋਕਸੀਮੇਟਲੀ ਚਾਹੀਦੇ ਆ।
ਜੀ।
ਉਸ ਤੋਂ ਬਾਅਦ 'ਚ ਜੇ ਆਪਾਂ ਲੈਵਲ ਵਨ ਔਰ ਲੈਵਲ ਟੂ ਯੂਨੀਵਰਸਿਟੀਜ਼ ਦੀ ਗੱਲ ਕਰਦੇ ਆ ਤਾਂ ਉਹ ਅਪਰੋਕਸੀਮੇਟਲੀ ਤੁਹਾਡੇ ਤੀਹ ਤੋਂ ਪੈਂਤੀ ਲੱਖ ਦੇ ਆਸ-ਪਾਸ ਬਣ ਜਾਂਦੇ ਫੰਡ।
ਜੀ। ਫੰਡ ਸ਼ੋ।
ਔਰ ਜੇ ਗਰੁੱਪ ਏਟ ਯੂਨੀਵਰਸਿਟੀਜ਼ ਦੀ ਗੱਲ ਕਰੀਏ, ਉਹ ਅਪਰੋਕਸੀਮੇਟਲੀ ਪੰਤਾਲੀ ਪੰਜਾਹ ਲੱਖ ਰੁਪਏ ਦੇ ਫੰਡ ਸ਼ੋਅ ਕਰਨੇ ਪੈਂਦੇ ਇੰਡੀਆ ਦੇ ਵਿੱਚ।
ਜੀ, ਤਾਂ ਜਿਵੇਂ ਸਰ ਫਰੈਸ਼ ਫੰਡਸ ਚੱਲਦੇ ਇਹਦੇ ਵਿੱਚ ਜਾਂ ਕਿੰਨੇ ਪੁਰਾਣੇ ਹੋਣੇ?
ਨਹੀਂ, ਥੋੜਾ ਪੁਰਾਣਾ ਫੰਡ ਚਾਹੀਦਾ ਹੁੰਦਾ, ਮਿਨੀਮਮ ਤਿੰਨ ਮਹੀਨੇ ਫੰਡ ਪੁਰਾਣਾ ਚਾਹੀਦਾ ਹੁੰਦਾ ਇਹਦੇ ਵਿੱਚ।
ਜੀ।
ਔਰ ਜੇ ਫਰੈਸ਼ ਫੰਡ ਹੈ ਤਾਂ ਉਹ ਲਾਈਕ ਉਹਦਾ ਕੋਈ ਐਵੀਡੈਂਸ ਚਾਹੀਦਾ ਹੁੰਦਾ ਕਿ ਬੱਚੇ ਨੇ ਕੋਈ ਪ੍ਰਾਪਰਟੀ ਸੇਲ ਕੀਤੀ ਆ ਜਾਂ ਕੋਈ ਕੁਛ ਇੱਦਾਂ ਦੀ ਚੀਜ਼ ਸੇਲ ਕੀਤੀ ਜਿਹਦਾ ਐਵੀਡੈਂਸ ਹੋਵੇ ਉਹਦੇ ਕੋਲੇ ਵੀ ਹਾਂ, ਇਹ ਅਸੀਂ ਚੀਜ਼ ਸੇਲ ਕਰਕੇ ਪੈਸਾ ਆਇਆ। ਉਹ ਫਰੈਸ਼ ਚੱਲ ਜਾਂਦੇ ਫਿਰ ਉਹ।
ਤੇ ਜੇ ਸਰ ਕਿਸੇ ਕੋਲੇ ਮਤਲਬ ਅ, ਅ, ਪੁਰਾਣੇ ਫੰਡਸ ਨਹੀਂ ਹੈਗੇ ਤਾਂ ਉਹਦੇ ਵਿੱਚ ਤੁਸੀਂ ਕੋਈ ਹੈਲਪ ਆਊਟ ਕਿਸ ਤਰੀਕੇ ਨਾਲ ਕਰ ਸਕਦੇ ਹੋ?
ਹਾਂਜੀ, ਉਹ ਸਾਡੇ ਕੋਲੇ ਫਾਈਨਾਂਸਰ ਹੁੰਦੇ ਆ, ਜਿਵੇਂ ਕੁਛ ਆੜ੍ਹਤੀਏ ਹੁੰਦੇ ਆ ਜਾਂ ਫਾਈਨਾਂਸ ਫਾਈਨਾਂਸ ਕੰਪਨੀਆਂ ਹੁੰਦੀਆਂ ਵਾ ਜਿਹੜੀਆਂ ਕਿ ਪੈਸੇ ਪਾ ਦਿੰਦੀਆਂ ਵਾ, ਕੋਈ ਪ੍ਰੋਬਲਮ ਨਹੀਂ।
ਜੀ ਜੀ। ਵੀ ਉਹ ਤੁਸੀਂ ਉਹਦੀ ਹੈਲਪ ਕਰ ਸਕਦੇ ਹੋ ਜੀ।
ਹਾਂਜੀ, ਉਹਦੀ ਹੈਲਪ ਕਰ ਦਿੰਦੇ ਆ।
ਠੀਕ ਹੈ ਜੀ। ਤੇ ਜੇ ਸਰ ਗੱਲ ਕਰੀਏ ਆਪਾਂ ਡਿਪੈਂਡੈਂਟ ਵੀਜ਼ਾ ਦੀ, ਕੋਈ ਵੀ ਬੱਚਾ ਉੱਥੇ ਜਾਂਦਾ ਹੈ ਤਾਂ ਉਹ ਡਿਪੈਂਡੈਂਟ ਵੀਜ਼ਾ ਕਿਸੇ ਨੇ ਅ, ਚਾਹੇ ਸਪਾਊਸ ਵੀਜ਼ਾ ਦੀ ਗੱਲ ਕਰ ਲਈ, ਤਾਂ ਉਹਦੇ ਵਿੱਚ ਵੀਜ਼ਾ ਮਿਲ ਜਾਂਦਾ ਈਜ਼ੀਲੀ?
ਬਿਲਕੁਲ ਈਜ਼ੀਲੀ ਮਿਲ ਮਿਲ ਜਾਂਦਾ ਜੀ। ਬੇਸਿਕਲੀ ਮੇਜਰਲੀ ਆਪਾਂ ਕੁਝ ਪੁਆਇੰਟਸ ਹੁੰਦੇ ਆ ਡਿਪੈਂਡੈਂਟ ਵੀਜ਼ਾ ਦੇ ਵਿੱਚ ਜਿਹੜੇ ਧਿਆਨ 'ਚ ਰੱਖਣੇ, ਖਾਸ ਕਰ AUSTRALIA ਦੀ ਗੱਲ ਕਰੀਏ ਤਾਂ।
ਜੀ।
ਪੁਆਇੰਟਸ ਇਹ ਹੈ ਕਿ ਤੁਹਾਡਾ ਜਦੋਂ ਮੇਨ ਐਪਲੀਕੈਂਟ ਆ, ਲਾਈਕ ਵਾਈਫ ਆ, ਤਾਂ ਉਹਨਾਂ ਦੀ ਗਈ ਹੋਈ ਆ ਜਿਹੜੇ, ਉਹਨਾਂ ਨੇ ਉਸ ਟਾਈਮ ਤੇ ਸਪੋਰਟਿੰਗ ਐਵੀਡੈਂਸ ਕੀ ਲਾਏ ਸੀ ਫਾਈਨੈਂਸ਼ੀਅਲਸ।
ਜੀ। ਜੀ।
ਉਸ ਤੋਂ ਬਾਅਦ ਵਿੱਚ ਡਿਪੈਂਡੈਂਟ ਵੀਜ਼ਾ ਜਦੋਂ ਉਹ ਅਪਲਾਈ ਕਰ ਰਹੇ ਆ ਤਾਂ ਉਦੋਂ ਫਾਈਨੈਂਸ਼ੀਅਲਸ ਕੀ ਲਗਾ ਰਹੇ ਆ, ਔਰ ਉਸ ਤੋਂ ਬਾਅਦ ਵਿੱਚ ਉੱਥੇ ਜਿਹੜਾ ਕੋਰਸ ਆ, ਬੱਚਾ ਜਿਹੜਾ ਇੱਥੋਂ ਕੋਰਸ ਲੈ ਕੇ ਗਿਆ, ਕੀ ਉਹੀ ਕੰਟੀਨਿਊ ਕਰ ਰਿਹਾ ਜਾਂ ਉਹਨੇ ਡ੍ਰੌਪ ਆਊਟ ਕਰ ਚੁੱਕਾ ਵਾ।
ਜੀ। ਜੀ। ਜੀ।
ਉਸ ਤੋਂ ਬਾਅਦ ਵਿੱਚ ਉਹਦੇ ਵਿੱਚ ਜਿਹੜੇ ਸਪੋਰਟਿੰਗ ਐਵੀਡੈਂਸ ਦੇ ਵਿੱਚ ਮੇਜਰਲੀ ਜਿਹੜਾ ਹਸਬੈਂਡ ਆ ਜਾਂ ਸਪਾਊਸ ਆ ਜਿਹੜਾ, ਜੇ ਉਹ ਇਕੱਠਿਆਂ ਦੀ ਫਾਈਲ ਲਗਾ ਰਹੇ ਹੈਗੇ ਆ ਤਾਂ ਉਹਦੇ ਵਿੱਚ ਪ੍ਰੋਪਰ ਇਨਕਮ, ਪ੍ਰੋਪਰ ਫਾਈਨੈਂਸ਼ੀਅਲਸ ਜੇ ਉਹ ਚੂਜ਼ ਕਰ ਰਹੇ ਆ ਔਰ ਅੱਛੀ ਯੂਨੀਵਰਸਿਟੀ ਲੈ ਰਹੇ ਆ, ਚਾਹੇ ਬੱਚਾ ਪਲੱਸ ਟੂ ਆ, ਚਾਹੇ ਗ੍ਰੈਜੂਏਟ ਆ ਜਾਂ ਮਾਸਟਰ ਕੀਤੀ ਹੋਈ ਆ, ਤੇ ਕੋਈ ਪ੍ਰੋਬਲਮ ਨਹੀਂ, ਸਪਾਊਸ ਵੀਜ਼ਾ ਈਜ਼ੀਲੀ ਮਿਲ ਜਾਂਦਾ AUSTRALIA 'ਚ।
ਤੇ ਜੇ ਇਕੱਠਿਆਂ ਨੇ ਜਾਣਾ ਸਰ, ਪਹਿਲੀਆਂ 'ਚ ਹੀ ਸਪਾਊਸ ਵੀਜ਼ਾ ਇਕੱਠੇ ਜਾਣਾ, ਉਹ ਜਾ ਸਕਦੇ ਕਪਲ?
ਜੇ ਇਕੱਠੇ ਜਾਣਾ ਚਾਹੁੰਦੇ ਆ ਤਾਂ ਮੇਜਰਲੀ ਦੋ ਤਿੰਨ ਪੁਆਇੰਟਸ ਹੁੰਦੇ ਆ।
ਜੀ।
ਇੱਕ ਤਾਂ ਮਿਨੀਮਮ ਮੇਨ ਐਪਲੀਕੈਂਟ ਜਿਹੜਾ ਗ੍ਰੈਜੂਏਟ ਹੋਣਾ ਚਾਹੀਦਾ ਵਾ, ਮਾਸਟਰ ਡਿਗਰੀ 'ਚ ਐਡਮਿਸ਼ਨ ਹੋਣੀ ਚਾਹੀਦੀ ਉਹਦੀ।
ਜੀ। ਜੀ।
ਉਸ ਤੋਂ ਬਾਅਦ ਵਿੱਚ ਉਹਨਾਂ ਦੀ ਮੈਰਿਜ ਆ ਜਿਹੜੀ ਉਹ ਇੱਕ ਸਾਲ ਪੁਰਾਣੀ ਹੋਣੀ ਚਾਹੀਦੀ ਹੈ।
ਜੀ।
ਔਰ ਜਿਹੜੇ ਫਾਈਨੈਂਸ਼ੀਅਲਸ ਆ ਮੇਨ, ਉਹ ਆਪਣੇ ਪੇਰੈਂਟਸ ਮੇਨ ਐਪਲੀਕੈਂਟ ਦੇ ਔਰ ਇਨ ਲਾਜ਼ ਪੇਰੈਂਟਸ ਤੀਹ ਪਰਸੈਂਟ ਇਨਕਮ 'ਚ ਰੱਖ ਸਕਦੇ ਆ, ਆਪਾਂ ਇਸ ਤੋਂ ਜ਼ਿਆਦਾ ਨਹੀਂ। ਉਹ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਆ ਤਾਂ ਈਜ਼ੀਲੀ ਵੀਜ਼ਾ ਮਿਲ ਜਾਂਦਾ, ਐਡਮਿਸ਼ਨ ਵੀ ਹੋ ਜਾਂਦੀ ਹੈ ਅੱਛੀ ਯੂਨੀਵਰਸਿਟੀ ਦੇ ਵਿੱਚ, ਕੋਈ ਪ੍ਰੋਬਲਮ ਨਹੀਂ।
ਜੀ, ਤਾਂ ਇੱਕ ਸਰ ਜੇ ਬੱਚਾ ਕੋਈ ਤੀਹ ਸਾਲ ਤੋਂ ਪਲੱਸ ਹੈ, ਫੋਰ ਐਗਜ਼ਾਮਪਲ ਕੋਈ ਵਰਕਿੰਗ ਕਰ ਰਿਹਾ ਉਰੇ, ਜਾਂ ਉਹ ਕਿਸੇ ਰੀਜ਼ਨ ਕਰਕੇ ਪਹਿਲਾਂ ਨਹੀਂ ਜਾ ਸਕੇ, ਜਾਂ ਵੀਜ਼ਾ ਅਪਲਾਈ ਨਹੀਂ ਹੋਇਆ, ਜਾਂ ਉਹਨਾਂ ਦਾ ਟ੍ਰਿਪਲ ਸੈਵਨ ਏਟ ਵਾਲਾ ਪੀਆਰ ਨਹੀਂ ਹੋਇਆ, ਤਾਂ ਉਹਨਾਂ ਦੇ ਲਈ ਕੋਈ ਆਪਸ਼ਨ ਹੈ?
ਉਹ ਇਦਾਂ ਦੇ ਸਟੂਡੈਂਟਸ ਹੁੰਦੇ ਆ ਜਿਨ੍ਹਾਂ ਨੇ ਗ੍ਰੈਜੂਏਸ਼ਨ ਜਾਂ ਮਾਸਟਰ ਡਿਗਰੀ ਇੰਡੀਆ 'ਚ ਕਰ ਲਈ ਹੁੰਦੀ ਆ ਆਲਰੇਡੀ, ਤੇ ਉਹ ਮੋਸਟਲੀ ਆਪਣੀ ਮਾਰਕੀਟ ਦੇ ਵਿੱਚ ਜਿਹੜੇ ਬੱਚੇ ਮਾਸਟਰ ਕਰ ਚੁੱਕੇ ਆ, ਉਹਨਾਂ ਲਈ ਕੋਈ ਆਪਸ਼ਨ ਨਹੀਂ ਹੈਗੀ, ਕਿਉਂਕਿ ਉਹਨਾਂ ਦੇ ਨਾ ਐਡਮਿਸ਼ਨ ਬਹੁਤ ਟਫ ਹੁੰਦੀ ਆ।
ਜੀ।
ਪ੍ਰਪੋਜ਼ਲ ਦੇਣੀ ਪੈਂਦੀ ਆ ਰਿਸਰਚ ਪ੍ਰੋਗਰਾਮ ਲਈ, ਔਰ ਪ੍ਰਪੋਜ਼ਲ ਤੋਂ ਬਾਅਦ ਵਿੱਚ ਪ੍ਰੋਫੈਸਰ ਹਾਇਰ ਕਰਨਾ ਪੈਂਦਾ ਬੱਚੇ ਨੂੰ ਖੁਦ ਨੂੰ।
ਜੀ ਜੀ।
ਉਹ ਕਾਫੀ ਟਫ ਪ੍ਰੋਸੈਸ ਹੁੰਦਾ ਵਾ, ਬਟ ਉਹ ਸਾਡੇ ਕੋਲੇ ਕਾਫੀ ਈਜ਼ੀਲੀ ਆ ਉਹ ਚੀਜ਼ਾਂ।
ਜੀ
ਜੇ ਬੱਚਾ ਕੋਈ ਮਾਸਟਰ ਹੋਲਡਰ ਹੈ ਇੱਥੇ ਇੰਡੀਆ ਦੇ ਵਿੱਚ ਜਾਂ ਉਹਨੇ ਡਿਊਲ ਮਾਸਟਰ ਵੀ ਕੀਤੀ ਹੋਈ ਹੈ, ਤਾਂ ਉਹ ਬੱਚੇ ਦਾ ਅਸੀਂ ਈਜ਼ੀਲੀ ਵਿਦ ਫੈਮਿਲੀ ਅਸੀਂ student visa master of research program ਦੇ ਵਿੱਚ ਲੈ ਕੇ ਦੇ ਸਕਦੇ ਆ। ਉਹਦੇ ਵਿੱਚ ਜਿਵੇਂ ਬਿਜ਼ਨਸ ਜਾਂ I T field ਦਾ ਬੱਚਾ ਹੈ ਤਾਂ ਛੇ ਸਾਢੇ ਛੇ ਚਾਹੀਦੀ ਆ ਆਈਲੈਟਸ ਜਾਂ ਪੀਟੀਈ, ਔਰ ਜੇ ਬੱਚੇ ਨੇ ਕੋਈ ਮੈਡੀਕਲ ਫੀਲਡ ਨੂੰ ਬਿਲੋਂਗ ਕਰ ਰਿਹਾ ਹੈ ਤਾਂ ਉਹਦੇ ਵਿੱਚ ਫਿਰ ਸਾਨੂੰ ਸੱਤ ਹੀ ਚਾਹੀਦੇ ਹੁੰਦੇ, like early childhood, social worker ਆ, ਇਦਾਂ ਦੇ ਕੋਰਸ, ਜਾਂ ਨਰਸਿੰਗ ਨੂੰ ਲੈ ਕੇ ਆਪਾਂ ਗੱਲ ਕਰੀਏ ਰਿਸਰਚ, ਤਾਂ ਉਹਦੇ ਵਿੱਚ ਸਾਨੂੰ ਸੱਤ ਈਚ ਦੀ ਰਿਕੁਆਇਰਮੈਂਟ ਹੁੰਦੀ ਹੈ।
ਜੀ।
ਉਹ ਵਿਦ ਫੈਮਿਲੀ ਜਾ ਸਕਦੇ ਆ AUSTRALIA.
ਅੱਛਾ, ਵਿਦ ਫੈਮਿਲੀ ਜਾ ਸਕਦੇ।
ਬਿਲਕੁਲ।
ਤੇ ਇਹਦੇ ਵਿੱਚ ਸਰ ਕੋਈ ਏਜ ਲਿਮਿਟ ਹੈ?
ਨਹੀਂ, ਇਹਦੇ ਵਿੱਚ ਰਿਸਰਚ ਪ੍ਰੋਗਰਾਮ 'ਚ ਕੋਈ ਏਜ ਲਿਮਿਟ ਨਹੀਂ ਹੁੰਦੀ ਜੀ।
ਫੋਰ ਐਗਜ਼ਾਮਪਲ ਕੋਈ
ਬੱਚੇ ਕੋਲੇ ਐਵੀਡੈਂਸ ਹੋਣੇ ਚਾਹੀਦੇ ਆ ਅਕੈਡਮਿਕਸ ਹਿਸਟਰੀ ਤੋਂ ਬਾਅਦ ਵਿੱਚ ਕੀ ਉਹਨੇ ਕੀਤਾ ਉਹਨਾਂ ਟਾਈਮ।
ਜੋ ਵੀ ਐਕਸਪੀਰੀਅੰਸ ਉਹਦਾ ਵਰਕਿੰਗ ਐਕਸਪੀਰੀਅੰਸ,
ਹਾਂ, ਲਾਈਕ ਉਹਨੇ ਕੋਈ ਜੌਬ ਕੀਤੀ ਹੋਈ ਹੈ ਤਾਂ ਉਹ ਕੰਸੀਡਰ ਹੋ ਜਾਂਦੀ ਹੈ, ਕੋਈ ਪ੍ਰੋਬਲਮ ਨਹੀਂ।
ਉਹਦੇ ਚਾਹੇ ਕੋਈ ਤੀਹ, ਪੈਂਤੀ, ਚਾਲੀ ਤੱਕ ਵੀ,
ਚਾਲੀ ਤੱਕ ਵੀ ਬੱਚਾ ਐਲੀਜੀਬਲ ਹੁੰਦਾ ਜੀ, ਕੋਈ ਪ੍ਰੋਬਲਮ ਨਹੀਂ।
ਕਿਉਂਕਿ ਕੁਝ ਬੰਦੇ ਸਰ ਇਹੋ ਜਿਹੇ ਆਪਣੇ ਹੁੰਦੇ ਆ ਨਾ ਜਿਹਨਾਂ ਦਾ ਪਹਿਲਾਂ ਮਨ ਨਹੀਂ ਬਣਿਆ ਹੁੰਦਾ ਜਾਂ ਪਹਿਲਾਂ ਵੀਜ਼ਾ ਨਹੀਂ ਲੱਗਿਆ ਹੁੰਦਾ, ਉਹ ਸੋਚਦੇ ਆ ਕਿ ਸ਼ਾਇਦ ਸਾਡਾ ਤਾਂ ਹੁਣ ਲੱਗੂਗਾ ਨਹੀਂ।
ਤੁਸੀਂ ਮੈਂ ਤੁਹਾਨੂੰ ਦੱਸਦਾ, AUSTRALIA 'ਚ ਕੁਝ ਐਸੀਆਂ ਯੂਨੀਵਰਸਿਟੀਜ਼ ਹੈਗੀਆਂ ਨੇ, ਬਹੁਤ ਅੱਛੀਆਂ ਯੂਨੀਵਰਸਿਟੀਜ਼ ਦੀ ਗੱਲ ਕਰ ਲਈ ਆਪਾਂ, ਤਾਂ ਉੱਥੇ ਪੈਂਤੀ ਚਾਲੀ ਸਾਲ ਤੋਂ ਅਬਵ ਦੇ ਸਟੂਡੈਂਟਸ ਹੀ ਆ ਕੁਝ ਯੂਨੀਵਰਸਿਟੀਜ਼ ਦੇ ਵਿੱਚ ਜਿਹੜੇ ਰਿਸਰਚ ਪ੍ਰੋਗਰਾਮ ਜਾਂ ਗ੍ਰੈਜੂਏਟ ਹੋਣ ਲਈ ਜਾਂਦੇ ਆ।
ਠੀਕ ਹੈ
ਲਾਈਕ ਬਹੁਤ ਸਾਰੇ ਬਿਜ਼ਨਸਮੈਨ ਹੁੰਦੇ ਆ ਬਹੁਤ ਕੰਟਰੀਆਂ ਤੋਂ, ਉਹਨਾਂ ਦੀ ਇੱਕ ਇੱਛਾ ਹੁੰਦੀ ਹੈ ਵੀ ਅਸੀਂ ਮੈਂ ਐਮ ਬੀ ਏ ਵਗੈਰਾ ਕਰਨੀ ਆ, ਤਾਂ ਉੱਥੇ ਤੁਸੀਂ ਜਦੋਂ ਦੇਖੋਗੇ ਯੂਨੀਵਰਸਿਟੀ ਦੇ ਵਿੱਚ ਜਾ ਕੇ, ਤਾਂ ਉੱਥੇ ਅਪਰੋਕਸੀਮੇਟਲੀ ਪੈਂਤੀ ਚਾਲੀ ਸਾਲ ਤੋਂ ਪਲੱਸ ਵਾਲੇ ਸਾਰੇ ਹੁੰਦੇ ਆ ਐਮ ਬੀ ਏ ਲਈ।
ਜੀ। ਤੇ AUSTRALIA ਦੇ ਵਿੱਚ ਸਰ ਕਰੰਟ ਸਿਨੈਰੀਓ ਕੀ ਹੈ? ਜੇ ਜਿਵੇਂ ਅੱਜ ਆਪਾਂ ਗੱਲ ਕਰਦੇ ਹਾਂ ਕਿ ਅਮਰੀਕਾ ਤੋਂ ਆਪਾਂ ਸੁਣਿਆ ਸੁਣਦੇ ਹਾਂ ਨਾ, ਦੇਖਦੇ ਹਾਂ ਕਿ ਡਿਪੋਰਟ ਕਰ ਦਿੱਤੇ ਬਹੁਤ ਸਾਰੇ ਉੱਥੋਂ ਬੱਚੇ, ਤਾਂ ਬਹੁਤ ਸਾਰੇ ਲੋਕਾਂ ਦਾ ਉੱਥੋਂ ਕੀ ਡੀਮੋਟੀਵੇਟ ਵੀ ਹੋਇਆ ਹਨਾ, ਕਿ AUSTRALIA ਦਾ ਕੀ ਸਿਨੈਰੀਓ, AUSTRALIA ਦਾ ਫਿਊਚਰ ਕੀ ਹੈ?
ਨਹੀਂ ਦੇਖੋ ਦੇਖੋ ਅਸੀਂ ਮੈਨੂੰ ਵੀ ਇੰਨੇ ਸਾਲ ਹੋ ਗਏ ਕੰਮ ਕਰਦੇ ਹੋਏ, ਪਰ ਅਸੀਂ ਅੱਜ ਤੱਕ ਕਦੇ ਵੀ ਕੋਈ ਗਲਤ ਤਰੀਕੇ ਨਾਲ ਬੱਚੇ ਨੂੰ ਨਹੀਂ ਭੇਜਿਆ ਕਿਸੇ ਨੂੰ ਵੀ, ਕਿਉਂਕਿ ਦੇਖੋ ਅਸੀਂ ਲੋਕਲ ਬੰਦੇ ਆ, ਪਿੰਡਾਂ ਦੇ ਬੰਦੇ ਆ, ਅਸੀਂ ਕਿਸੇ ਦਾ ਪੈਸਾ ਤਾਂ ਮੋੜ ਸਕਦੇ ਆ, ਪਰ ਅਗਲੇ ਦਾ ਜੇ ਕਿਸੇ ਦੇ ਬੱਚੇ ਦਾ ਕਿਸੇ ਰਸਤੇ 'ਚ ਨੁਕਸਾਨ ਹੋ ਗਿਆ, ਉਹ ਕੌਣ ਮੋੜੂਗਾ? ਇਸ ਕਰਕੇ ਅਸੀਂ ਕਦੇ ਵੀ ਕਿਸੇ ਨੂੰ ਗਲਤ ਤਰੀਕੇ ਨਾਲ ਜਾਣ ਲਈ ਸਲਾਹ ਨਹੀਂ ਦਿੰਦੇਗੇ।
ਜੀ
ਇੱਕ ਨੰਬਰ 'ਚ ਤਰੀਕੇ ਨਾਲ ਸਟੂਡੈਂਟ ਵੀਜ਼ਾ ਹੈ, ਵਰਕ ਪਰਮਿਟ ਆ, ਉਹ ਲੈ ਕੇ ਜਾਓ। ਈਵਨ ਕਿ ਜਿਨ੍ਹਾਂ ਕੋਲੇ ਵਰਕ ਪਰਮਿਟ ਦੇ ਲਾਇਸੈਂਸ ਆ, ਜਿਹੜੇ ਏਜੰਟ ਕੋਲ, ਉਹਨੂੰ ਲਾਇਸੈਂਸ ਚੈੱਕ ਕਰੋ ਉਹਦਾ। ਜੇ ਸਟੂਡੈਂਟ ਵੀਜ਼ਾ ਅਪਲਾਈ ਕਰ ਰਹੇ ਹੋ ਤਾਂ ਉਹਦਾ ਲਾਇਸੈਂਸ ਚੈੱਕ ਕਰੋ ਵੀ ਇਹਦੇ ਕੋਲ ਲਾਇਸੈਂਸ ਹੈ ਪ੍ਰੋਪਰ। ਇੱਕ ਨੰਬਰ ਦੇ ਵਿੱਚ ਜਾਓ, ਮੈਂ ਇਹੀ ਸਲਾਹ ਦੇਵਾਂਗਾ ਸਾਰਿਆਂ ਨੂੰ। ਦੋ ਨੰਬਰ 'ਚ ਕਦੇ ਵੀ ਕਿਸੇ ਕੰਟਰੀ ਨਾ ਜਾਓ।
ਜੀ। ਤੇ ਸਰ ਆਪਣਾ Puri immigration services ਦੇ ਐਡਰੈਸ ਕੀ ਹੈ ਤੇ ਸਰ ਬ੍ਰਾਂਚਸ ਕਿੱਥੇ ਕਿੱਥੇ ਆਪਣੀ?
ਸਰ, ਬ੍ਰਾਂਚਸ ਅਸੀਂ B to B ਕਰਦੇ ਕਰਕੇ ਕੋਈ ਨਹੀਂ ਹੈ, ਸਾਡੀ ਮੋਗਾ ਬ੍ਰਾਂਚ ਹੀ ਹੈ ਸ਼ੁਰੂ ਤੋਂ ਹੀ।
ਇਹਦਾ ਐਡਰੈਸ ਸਰ?
ਅ, ਇਹ ਗਰਾਊਂਡ ਫਲੋਰ ਨੇੜੇ ਚੱਕੀ ਵਾਲੀ ਗਲੀ ਹੈ, ਜੀਟੀ ਰੋਡ ਦੇ ਉੱਪਰ ਆਫਿਸ ਆਪਣਾ, ਬੱਸ ਸਟੈਂਡ ਤੋਂ ਤਿੰਨ ਸੌ ਮੀਟਰ ਆ।
ਜੀ।
ਔਰ ਇੱਥੇ ਆਫਿਸ ਦੀ ਟਾਈਮਿੰਗ ਹੈ ਜਿਹੜੀ ਸਾਡੀ, ਉਹ ਨੌਂ ਤੋਂ ਛੇ ਵਜੇ ਦੀ ਹੈ।
ਠੀਕ ਹੈ, ਤਾਂ sir contact number?
Contact number screen ਤੇ ਵੀ ਡਿਸਪਲੇ ਹੋ ਰਹੇ ਨੇ ਔਰ ਅਠਾਨਵੇਂ ਸੱਤ ਛਿਆਹਠ ਤੇਤੀ ਨੌਂ ਸੈਂਤੀ, ਅਠਾਨਵੇਂ ਇੱਕ ਤਰਵੰਜਾ ਤੇਈ ਨੌਂ ਸੈਂਤੀ, ਦੋ ਕੰਟੈਕਟ ਨੰਬਰ ਨੇ ਸਾਡੇ ਮੇਨ ਜਿਹੜੇ ਅਸੀਂ ਕਾਉਂਸਲਿੰਗ ਲਈ ਯੂਜ਼ ਕਰਦੇ
ਜੀ। ਜੀ, ਹੋਰ ਸਰ ਤੁਸੀਂ ਆਪਣੇ ਵੱਲੋਂ ਕੁਝ ਦੱਸਣਾ ਹੋਵੇ?
ਹਾਂ। ਕੁਛ ਇਦਾਂ ਦਾ ਕੁਝ ਖਾਸ ਨਹੀਂ ਹੈ, ਬਟ ਜਿਹੜੇ ਵੀ ਸਟੂਡੈਂਟ ਜਾਣਾ ਚਾਹੁੰਦੇ ਆ, ਚਾਹੇ ਉਹ ਪਲੱਸ ਟੂ ਨੇ, ਚਾਹੇ ਉਹ ਗ੍ਰੈਜੂਏਟ ਨੇ, ਚਾਹੇ ਉਹਨਾਂ ਨੇ ਮਾਸਟਰ ਡਿਗਰੀ ਕੀਤੀ ਹੋਈ ਆ, ਤਾਂ ਜੇ ਉਹ ਪੇਮੈਂਟ ਆਫਟਰ ਵੀਜ਼ਾ ਵੀ ਦੇਣਾ ਚਾਹੁੰਦੇ ਆ ਤੇ ਸਾਡੇ ਕੋਲ ਆਪਸ਼ਨ ਹੈਗੀਆਂ ਨੇ। ਬੱਚੇ ਅ, ਆਪਣੀ ਫਾਈਲ ਲੈ ਕੇ, ਅਸੈਸਮੈਂਟ ਲੈ ਕੇ ਜ਼ਰੂਰ ਲੈਣ ਇੱਕ ਵਾਰੀ, ਉਸ ਤੋਂ ਬਾਅਦ ਵਿੱਚ ਉਹਨਾਂ ਦੀ ਇੱਛਾ ਹੈ ਵੀ ਅਪਲਾਈ ਕਰਨਾ ਜਾਂ ਨਹੀਂ ਕਰਨਾ। ਇੱਕ ਵਾਰ ਬਟ ਸਾਡੇ ਨਾਲ ਫਾਈਲ ਆਪਣੀ ਜ਼ਰੂਰ ਕੰਸਲਟ ਕਰੋ, ਕਿਉਂਕਿ ਮੈਨੂੰ ਆਪਣੇ ਆਪ ਤੇ ਕੌਨਫੀਡੈਂਸ ਇਹ ਹੈ ਕਿ ਜਿਹੜੀ ਫਾਈਲ ਅਸੀਂ ਆਸਟ੍ਰੇਲੀਆ ਦੀ ਜਿੰਨੇ ਵਧੀਆ ਤਰੀਕੇ ਨਾਲ ਅਸੀਂ ਕਰ ਸਕਦੇ ਹਾਂ, ਇੰਨੇ ਵਧੀਆ ਤਰੀਕੇ ਨਾਲ ਕੋਈ ਨਹੀਂ ਕਰ ਸਕਦਾ ਗਾ।
ਜੀ, ਧੰਨਵਾਦ ਜੀ ਪੁਰੀ ਸਾਹਿਬ।
Thank you ਜੀ, thank you, ਸਤਿ ਸ਼੍ਰੀ ਅਕਾਲ।
ਤਾਂ ਇਹ ਸੀ ਜਗਦੀਪ ਪੁਰੀ ਜੀ ਹਨ, Puri immigration services Moga ਤੋਂ, ਜਿਨ੍ਹਾਂ ਨੇ ਆਪਾਂ ਨੂੰ ਆਸਟ੍ਰੇਲੀਆ ਦੇ ਬਾਰੇ ਜਾਣਕਾਰੀ ਦਿੱਤੀ। ਸੋ ਕੋਈ ਵੀ ਤੁਹਾਡੇ ਆਸ-ਪਾਸ ਜਾਂ ਤੁਸੀਂ ਜਾਂ ਤੁਹਾਡੀ ਫੈਮਿਲੀ ਦੇ ਵਿੱਚ ਕੋਈ ਵੀ ਆਸਟ੍ਰੇਲੀਆ ਦਾ ਕੋਈ ਸਟੂਡੈਂਟ ਵੀਜ਼ਾ ਪਲਾਨ ਕਰ ਰਿਹਾ ਜਾਂ ਕੋਈ ਟੂਰਿਸਟ ਵੀਜ਼ਾ ਜਾਂ ਕਿਸੇ ਵੀ ਕਿਸਮ ਦਾ ਵੀਜ਼ਾ, ਤਾਂ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਕਿ ਇੱਕ ਵਾਰ ਤੁਸੀਂ Puri immigration services Moga ਦੇ ਵਿੱਚ ਜ਼ਰੂਰ ਵਿਜ਼ਿਟ ਕਰੋ, ਆਪਣੀ ਫਾਈਲ ਇੱਥੇ ਕੰਸਲਟ ਕਰੋ, ਕਿਉਂਕਿ ਜੋ ਇਨਫੋਰਮੇਸ਼ਨ, ਜੋ ਨੌਲੇਜ ਤੁਹਾਨੂੰ ਇੱਥੇ ਮਿਲ ਸਕਦੀ ਹੈ, ਜਿਸ ਵਧੀਆ ਤਰੀਕੇ ਦੇ ਨਾਲ ਫਾਈਲ ਇੱਥੋਂ ਪ੍ਰਿਪੇਅਰ ਹੋ ਸਕਦੀ ਹੈ, ਸ਼ਾਇਦ ਹੋਰ ਕਿਤੋਂ ਨਹੀਂ ਹੋਣੀ, ਕਿਉਂਕਿ ਬਾਈ ਸਾਲ ਦਾ ਐਕਸਪੀਰੀਅੰਸ ਹੈ ਐਂਡ ਸਪੈਸ਼ਲੀ ਆਸਟ੍ਰੇਲੀਆ ਦੇ ਵਿੱਚ ਹੀ ਡੀਲ ਕਰਦੇ ਆ, ਹੋਰ ਕਿਸੇ ਕੰਟਰੀ ਦੇ ਵਿੱਚ ਡੀਲ ਨਹੀਂ ਕਰਦੇ। ਸੋ ਤੁਹਾਡੇ ਆਸ-ਪਾਸ ਕੋਈ ਵੀ ਬੰਦਾ ਹਨਾ ਆਸਟ੍ਰੇਲੀਆ ਜਾਣ ਦਾ ਚਾਹਵਾਨ ਹੈ ਤਾਂ ਉਹਨੂੰ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ।